ਦਾਨਿਕ ਸਦਾ ਕੁਦਬਾਨੀ ਜੀ ਤੁਮਰੀ ਗਤ ਮੈਂ ਤੁਮੀ ਜਾਣੀ ਦਾਨਿਕ ਸਦਾ ਕੁਦਬਾਨੀ ਸ੍ਰੀ ਵਾਹਿਗੁਰੂ ਜੀ ਮਿਹਰવાન ਸਾਹਿਬ ਮਿਹਰવાન ਸਾਹਿਬ ਮੇਰਾ ਮਿਹਰવાન ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਪਤੇ ਸ੍ਰੀ ਭਗਉਤੀ ਜੀ ਸਹਾਈ ਵਾਹ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰੇਤੋਂ ਭਗਉਤੀ ਸਵਰਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਤ ਦਾਸ ਰਾਮਦਾਸੈ ਹੋਈ ਸਹਾਈ ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਗੁਰਪ੍ਰਸਾਦ ਜੀ ਧਿਆਈ ਅਜਿ ਡਠੇ ਸਭ ਦੁੱਖ ਜਾਏ ਗੁਰੂ ਤੇਗ ਬਹਾਦਰ ਸਿਮਰਿਐ ਘਰ ਨੋ ਨਿਦ ਆਵੈ ਘਾਇ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸਾਹੀ ਬੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਇ ਸਤ ਸ੍ਰੀ ਅਕਾਲ ਪੁਤਕ ਜੀ ਦਾ ਧਿਆਨ ਤਰਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਦਸਾ ਪਾਤਸ਼ਾਹਾਂ ਜੀ ਦੇ ਸੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਗਦੀ ਜੋਤ ਹਾਜ਼ਰਾ ਹਜੂਰ ਜਹਰਾਜ ਜੋਤ ਕਲ ਜੋ ਕਹਿ ਬੋਹਿਤ ਨਾਮ ਕੇ ਜਹਾਜ ਹਲਤ ਪਲਤ ਕੇ ਰਖਿਆ ਕੋ ਲੋਕ ਪਰਲੋਕ ਕੇ ਸਹਾਇਕ ਹਾਜ਼ਰ ਨਾ ਜਦ ਤਿਨਾਂ ਦੇ ਪਾਠ ਦਰਸਨ ਦੀ ਜਾਪ ਜੀ ਕਾ ਧਿਆਨ ਤਰਕੇ ਖਾਲਸਾ ਦੀ ਸਾਧ ਸੰਗਤ ਬੋਲਣਾ ਜੀ 10 ਪਾਲ ਸਹੰਜਾਂ ਚਾਲ ਸਹਿਬ ਜਾਦੇ ਪੰਜ ਪਿਆਰੇ 40 ਮੁਕਤੇ ਸਮੂਹ ਸੰਤਾਂ ਸਮੂਹ ਭਗਤਾਂ ਸਮੂਹ ਹਟੀਆਂ ਤਪੀਆਂ ਜਤੀਆਂ ਸਤੀਆਂ ਸਮੂਹ ਸਿਦਕਵਾਨਾਂ ਸ਼ਹੀਦਾਂ ਸਿੰਘਾਂ ਜੀ ਦੀ ਕਮਾਈ ਦਾ ਧਿਆਉ ਤਰਕੇ ਬੋਲਣਾ ਜੀ ਸਮੂਹੋਂ ਗੁਰਦਵਾਰਿਆਂ ਛੰਡਿਆਂ ਬੁੰਗਿਆਂ ਨਸਾਨਾਂ ਗੁਰਧਾਮਾਂ ਦੀ ਗਾ ਧਿਆਨ ਤਰਕੀ ਬੋਲਣਾ ਜੀ ਸੇਵਾ ਹੈ ਕੀ ਆਕਾਲ ਪੁਰਖ ਅੰਤ੍ਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਰੰਕਾ ਸੂਪ ਸੱਚੇ ਪਾਤਸ਼ਾਹ ਜੀ ਆਪ ਜੀ ਕੇ ਹਜ਼ੂਰ ਅਰਦਾਸ ਬੀਤੀ ਹੈ ਦਾਸਾਂ ਦੇ ਸਿਰ ਤੇ ਹੱਥ ਰੱਖੋ ਕਾਮ ਕਦੋ ਲੋਭ ਮੋਹ ਕਾਲ ਤੋਂ ਬਚਾਓ ਨਾਮ ਦਾਣ ਗਰੀਬੀ ਦਾਣ ਸਿੱਖੀ ਦਾਣ ਸਤਿਗਦਾਣ ਭਰੋਸਾ ਦਾਣ ਸ਼ਾਂਤੀ ਬਖਸ਼ੋ ਤੁਹਾਡੇ ਚੰਨਾਂ ਨਾਲ ਵਣ ਆਵੇ ਸਵਾਸਾਂ ਕੇਸਾਂ ਨਾਲ ਸਿੱਖੀ ਬਖਸ਼ੋ ਪ੍ਰੇਮਾ ਭਗਤੀ ਬਖਸ਼ੋ ਸਿਰ ਤੇ ਹੱਥ ਰੱਖੋ ਕਲਯੁਗ ਨੂੰ ਦੂਰ ਕਰੋ ਦਾਸਾਂ ਦੇ ਹਿਰਦਿਆਂ ਤੇ ਵਸੋ ਚੰਨਾਂ ਵਿੱਚ ਮੇਲ ਲਓ ਟੁੱਟੀ ਗੰਢੋ ਜੀ ਮਿਹਰਬਾਨ ਜੋ ਭਾਵੈ ਸੋ ਕੰਮ ਕਰਾਈ ਮਿਹਰਬਾਨ ਜੋ ਨਾ ਭਾਵੈ ਸੋ ਨਾ ਕਰਾਈ ਜੋ ਭਾਵੈ ਸੋ ਮਤ ਬੁੱਧ ਸੰਗਤ ਦੀ ਜੋ ਨਾ ਭਾਵੈ ਸੋ ਨਾ ਦੇ ਜਿੱਥੇ ਭਾਵੈ ਿਤਥੇ ਰੱਖ ਲੈ ਜਿੱਥੇ ਨਾ ਭਾਵੈ ਿਤਥੇ ਨਾ ਰੱਖ ਜਿੱਥੇ ਰਖੀ ਆਪਣੇ ਚਰਨਾਂ ਕਮਲਾਂ ਵਿੱਚ ਰੱਖੀ ਅਖੰਡ ਭਜਨ ਵਕਸੀ ਦਰਗਾਹਾਂ ਦੇ ਵਕਸੀਆਂ ਸਾਜ਼ਿਆਂ ਨਵਾਜ਼ਿਆਂ ਗੁਰਮੁਖਾਂ ਪਿਆਰੀਆਂ ਦੀ ਬੀਲੇ ਵਕਸੀ ਜਿਨ੍ਹਾਂ ਦੇ ਮੇਲੇ ਕਰਕੇ ਸਿੱਖੀ ਸਰਕਾਰ ਦੀ ਪ੍ਰਾਪਤੀ ਹੋਵੇ ਤਉ ਦਰਗਾਹ ਦੀ ਸਮਤ ਪਵੇ ਆਪ ਜੀ ਦੇ ਦਰ ਤੋਂ ਡਿੱਗੇ ਧੱਕੇ ਨਿੰਦਕ ਦੀ ਸੰਗਤ ਨਾ ਦੇ ਜੇ ਤੇ ਮੇਲੇ ਕਰਕੇ ਤੂੰ ਵਿਸਰਜ ਜਾ ਦਰਗਾਹਾਂ ਦੇ ਧੱਕੇ ਦਾ ਮੇਲਾ ਨਾ ਦੇਉ ਜੀ ਮਿਹਦਵਾਨ ਜੀ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਦਾ ਜਿੱਤ ਦੁਆਰੇ ਉੱਭਰ ਤੇ ਤੇਲੇ ਹੋਵਾ ਸਰਦੇ ਬਲ ਦੇ ਸੰਸਾਰ ਤੋਂ ਖਤ ਦੇ ਕੇ ਰੱਖ ਲੈ ਸਤਿਗੁਰਾ ਜੁਤਿਆਂ ਝੋਲਿਆਂ ਤੋਂ ਆਪ ਦੀ ਗੋਦ ਵਿੱਚ ਰੱਖੋ ਮਾਇਆ ਦੀ ਛਲ ਛਤਰਾਂ ਤੋਂ ਖਤ ਦੇ ਕੇ ਵਿਚਾੜੋ ਸਤਿਗੁਰੂ ਰਹਿਮ ਕਰੋ ਦਰੋਂ ਕਰੋ ਨਾਮ ਦਾਤ ਬਖਸ਼ੋ ਭਾਣੇ ਵਿੱਚ ਲਿਆਓ ਭਾਣਾ ਮਿੱਠਾ ਲਾ ਕੇ ਮੈਂ ਕੀਤਾ ਦਾ ਜਾਤਾ ਹਰਾਮ ਕੋਧ ਹਾਂ ਪਿਆ ਬਹੁ ਦੇਸਾਂ ਦੋਟ ਚੋਲ ਗੁਨੇ ਗਾਲੂਨ ਹਰਾਮੀ ਪਾੜ ਨਾਵ ਨਾ ਪਾਤ ਗਰਾਮੀ ਜੇਤਾ ਸਮੁੰਦ ਸਾਗਰ ਨੀਤ ਭਰਿਆ ਤੇ ਤੇ ਯੋਗਨ ਹਮਾਰੇ ਦਇਆ ਕਰੋ ਕਿਛ ਮਿਹਰਿ ਉਪਾਵੋ ਡੁਬਦੇ ਪੱਥਰ ਤਾਰੇ ਕੂਬ ਭਰਿਓ ਜੈਸੇ ਦਾਦ ਦਾ ਅਕਸ਼ ਦੇਸ ਬੁਦੇਸ ਦਾ ਗੂਜ ਐਸੀ ਵੀਰਾ ਮਨ ਵਿਖਿਆ ਬੀ ਮੋਹਿਆ ਕਾਸ਼ਿਆਰਾ ਆਪਾ ਨਾ ਸੂਤ ਏ ਤਰੰਕਾਰ ਸੂਤ ਸੱਚੇ ਪਾਤਸ਼ਾਹ ਜੀ ਸਾਰਿਆਂ ਦਰਾਂ ਨੂੰ ਗਾਹ ਕੇ ਆਪ ਜੀ ਦੀ ਸੱਚੀ ਦਰਗਾਹ ਪੁੱਜੇ ਮੰਦੇ ਹਾਂ ਚੰਗੇ ਹਾਂ ਤੇਰੇ ਤੇਰੀਆਂ ਦੀ ਤਹਲੋਜ਼ਾ ਸਿਰ ਤੇ ਹੱਥ ਰਕੋ ਸਤ ਮਤ ਬਖਸ਼ੋ ਸਦੇ ਰਸਤੇ ਪਾਓ ਸਰਬੱਤ ਭੋਲਾ ਮਾਫ ਕਰੋ ਸਦਾ ਲਈ ਆਪਣੇ ਚਰਨਾਂ ਦੀ ਓਟ ਸੇਵਾ ਸੁਖ ਸ਼ਾਂਤੀ ਬਖਸ਼ੋ ਸੱਚੇ ਪਾਤਸ਼ਾਹ ਜੀ ਐਸ ਵੀ ਲਈ ਜੋ ਕੀਤਾ ਸੋ ਵਾਹ ਵਾਹ ਜੋ ਕਰੋਗੇ ਸੋ ਵਾਹ ਜੋ ਖਾਜਦਾ ਹਜੂਰ ਬੈਠ ਕਰਕੇ ਕਥ ਕਰਵਾ ਰਹੀ ਹੋ ਸੋਤੀ ਵਾਹ ਵਾਹ ਅੰਮ੍ਰਿਤ ਵੇਲੇ ਤੋਂ ਲੈ ਕੇ ਐਸ ਵੇਲੇ ਤੱਕ ਆਪ ਜੀ ਕੇ ਹਜੂਰ ਸ੍ਰੀ ਆਸਾ ਜੀ ਦੀ ਬਾਣੀ ਦੇ ਸ਼ਲੋਕ ਸ਼ੰਤ ਸ਼ਬਦ ਕੀਰਤਨ ਜੀ ਦੀ ਅਰਦਾਸ ਅਸੂਦਾ ਮਹੀਨਾ ਜਾਣ ਸ੍ਰੀ 12 ਮਹਾ ਜੀ ਕੇ ਪਾਠ ਹੋਇਆ ਪਾਠ ਕਰਦੇ ਆ ਕੀਰਤਨ ਕਰਦੇ ਆ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣ ਅਣਜਾਣ ਬੱਚੇ ਸਮਝ ਕੇ ਬਖਸ਼ ਲਿਓ ਅੱਗੇ ਵਾਸਤੇ ਸਮਤ ਬਖਸ਼ਿਓ ਇਸੇ 쿠ਸੀ ਵਿੱਚ ਆਪ ਜੀ ਕੇ ਅਜੂਰ ਕੜਾ ਪ੍ਰਸਾਦ ਦਾ ਥਾਲਾ ਸਜਾ ਕੇ ਖਾਜਨ ਕੀਤਾ ਨਾਲ ਲੰਗਰ ਦੇ ਵਿੱਚੋਂ ਪ੍ਰਸਾਦੇ ਦਾ ਥਾਲ ਵੀ ਹਾਜ਼ਰ ਆਪ ਜੀ ਕੋ ਭੋਗ ਲੱਗੇ ਸੇਰ ਪ੍ਰਸਾਦ ਪਿਆਰੀ ਸਾਧ ਸੰਗਤ ਵਿੱਚ ਵਸਤੇ ਕਲਾ ਆਪ ਜੀ ਕੀ ਵਾਕੀ ਹੋਰ ਜੋ ਵੀ ਮਾਈ ਭਾਈ ਆਪ ਜੀ ਕੇ ਹਜੂਰ ਤੈ ਲੋ ਪੋ ਲੋ ਸਮੁੱਚਾ ਪ੍ਰਸਾਦ ਲੈ ਕੇ ਹਾਜ਼ਰ ਹੋਇਆ ਸਭ ਨਾਂ ਦੀ ਹਾਜ਼ਰੀ ਲਾਉਣੀ ਸਭ ਨਾਂ ਨੂੰ ਧਾਮ ਦਾਨ ਕੋ ਸਿੱਖੀ ਜੀਵਨ ਬਖਸ਼ਣਾ ਆਪਣੇ ਚਰਨਾਂ ਦਾ ਪਿਆਰ ਬਖਸ਼ਣਾ ਕਦਮ ਕਦਮ ਲੇਖੇ ਲਾਉਣੀ ਆਪਣੇ ਸਿੱਖ ਪੰਥ ਖਾਲਸੇ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਦੇਸਾਂ ਪਰਦੇਸਾਂ ਵਿੱਚ ਆਪਣੇ ਸਿੱਖ ਸੇਵਕਾਂ ਦੀ ਸਤਿਗੁਰੂ ਜੀ ਆਪਲਾਜ ਰਖਣੀ ਸੰਕਟਾਂ ਤੋਂ ਆਪ ਰਖਿਆ ਕਾਦੀ ਵੇਰਾਂ ਕਟੀਆਂ ਐਸੇ ਵੇਲੇ ਜੋ ਵੀ ਆਪ ਜੀ ਕੇ ਹਜੂਰ ਆਇਆ ਖੈ ਆਪ ਜੀ ਦੀਆਂ ਬਿਹਦਾ ਦਾ ਸਦਕਾ ਸਭ ਰਾਜੀ ਜਾਵੇ ਮਨ ਵਾਂਸ਼ਿਤ ਫਲ ਪਾਵੇ ਧੰਨ ਸ੍ਰੀ ਗੁਰੂ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ